आवाज़ी संगा मोट गो ਜੋਤਨ ਵਾਲੀ ਸਰਕਾਰ ਮੁਰਦਾਬਾਦ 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 ਬੀਬੀਆਂ ਤੇ ਨੌਜੋਗੀਆਂ ਦਾ ਮਦਦ ਕਰਕੇ ਦੀ ਨਾਲ ਇਹ ਪੰਜਾਬ ਪੁਰਾ ਫੂਲ ਦਾ ਵਿਧਾਇਕ ਫਲਕਾਰ ਸੰਧੂ ਮੁਰਦਾਬਾਦ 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 ਫਲਕਾਰ ਆਫਲੋ ਦਾ ਐਮ ਐਲ ਏ ਫਲਕਾਰ ਸੰਧੂ ਮੁਰਦਾਬਾਦ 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 ਪੁਤਕਾਪਈ ਜਰਾ ਜਿਲ੍ਹਾ ਮੁਰਦਾਬਾਦ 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 ਸਾਇਦ ਜ਼ੀਰ ਸਿੰਘ ਸੰਧੂ ਮੁਰਦਾਬਾਦ ਗਿਲਾ ਸੁਣਨ ਲਈ ਪੱਤਰਕਾਰ ਭਾਈਚਾਰਾ ਜਿੰਦਾਬਾਦ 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 ਪੱਤਰਕਾਰ ਭਾਈਚਾਰਾ ਜਿੰਦਾਬਾਦ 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 ਪੱਤਰਕਾਰਾਂ ਦੀ ਕਲਪਰੋਕਣ ਵਾਲੀ ਸਰਕਾਰ ਚਿੰਦਾ ਜਿੰਦਾਬਾਦ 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 ਮੇਰਾ ਨਾਮ ਸਰਵਜਗਤ ਦਵਾਜੀ ਮੈਂ ਸ਼ਾਟਾ ਪ੍ਰੈਸ ਵਰਕਸ ਦੇ ਸਾਡੇ ਦਾ ਜਨਰਲ ਸੈਕਟਰੀ ਹਾਂ ਤੇ ਅੱਜ ਜਿਹੜਾ ਸਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਕਾਲੀਆਂ ਪੱਟੀਆਂ ਬੰਨ੍ਹ ਕੇ ਇਹ ਸਰਕਾਰ ਨੂੰ ਇੱਕ ਚੇਤਾਵਨੀ ਹੈ ਕਿ ਜਿਹੜਾ ਸਾਡੇ ਵੀਰ ਪੱਤਰਕਾਰ ਮਨਿੰਦਰ ਮਨਿੰਦਰ ਜੀ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਉਸ ਨੂੰ ਫੌਰੀ ਤੌਰ ਤੇ ਰੱਦ ਕੀਤਾ ਜਾਵੇ ਮੈਂ ਬਲਕਾਰ ਸਿੰਘ ਸਿੱਧੂ ਜਿਹੜੇ ਸਾਡੇ ਉਥੋਂ ਦੇ ਹਲਕਾ ਵਿਧਾਇਕ ਨੇ ਉਹਨਾਂ ਨੂੰ ਵੀ ਅਪੀਲ ਕਰਦਾ ਕਿਉਂਕਿ ਤੁਹਾਨੂੰ ਪੰਜਾਬੀ ਗਾਇਕੀ ਦੇ ਵਿੱਚ ਵੀ ਲੋਕਾਂ ਨੇ ਬੜਾ ਪਿਆਰ ਕੀਤਾ ਸੀ ਤਾਂ ਹੁਣ ਵੀ ਲੋਕਾਂ ਨੇ ਤੁਹਾਨੂੰ ਆਪਣਾ ਪਿਆਰ ਦੇ ਕੇ ਐਮਐਲਏ ਬਣਾਇਆ ਔਰ ਜਦੋਂ ਤੁਸੀਂ ਗਾਉਂਦੇ ਸੀਗੇ ਉਦੋਂ ਵੀ মিডিਆ ਦਾ ਤੁਹਾਨੂੰ ਕਾफी ਸਾਥ ਸੀਗਾ ਤੇ ਹੁਣ ਜਦੋਂ ਤੁਸੀਂ ਐਮਐਲਏ ਬਣਿਓ মিডিਆ ਨੇ ਤੁਹਾਡਾ ਉਦੋਂ ਵੀ ਸਾਥ ਜਿਹੜਾ ਬਹੁਤ ਦਿੱਤਾ ਇਸ ਕਰਕੇ মিডিਆ ਨੂੰ ਟਾਰਗੇਟ ਜਿਹੜਾ ਬਣਾ ਕੇ ਤੁਸੀਂ ਮਨਿੰਦਰ ਜੀ ਤੇ ਪਰਚਾ ਦਰਜ ਕੀਤਾ ਉਸ ਨੂੰ ਫੌਰੀ ਤੌਰ ਤੇ ਰੱਦ ਕੀਤਾ ਜਾਵੇ ਨਹੀਂ ਤਾਂ ਫਿਰ ਸ਼ਹਾਡਾ ਪ੍ਰੈਸ ਵੈਲਫੇਅਰ ਸੁਸਾਇਟੀ ਹੋਰ ਵੀ ਦੂਜੀਆਂ ਸੁਸਾਇਟੀਆਂ ਨਾਲ ਲੈ ਕੇ ਪੂਰੇ ਪੰਜਾਬ ਦੇ ਵਿੱਚ ਤੁਹਾਡੇ ਖਿਲਾਫ ਸੰਘਰਸ਼ ਕਰੂਗੀ ਠੀਕ ਹੈ ਅੱਜ ਮੈਂ ਹਰਪਾਲ ਪੰਗੂ ਪ੍ਰਧਾਨ ਸ਼ਾੜਾ ਪ੍ਰੈਸ ਵੈਲਫਰ ਸੁਸਾਇਟੀ ਜ਼ਿਲ੍ਹਾ ਅੰਮ੍ਰਿਤਸਰ ਪੰਜਾਬ ਅੱਜ ਸਾਥੀਓ ਤੁਹਾਨੂੰ ਪਤਾ ਹੀ ਹੈ ਸ਼ਾੜਾ ਚੌਂਗਦੇ ਉੱਤੇ ਸ਼ਾੜਾ ਵੈਲਫਰ ਸੁਸਾਇਟੀ ਸਮੂਹ ਆਦੇਦਾਰਾਂ ਔਰ ਪੱਤਰਕਾਰਾਂ ਵੱਲੋਂ ਜਿਹੜਾ ਇੱਕ ਰੋਸ ਮਾਰਚ ਕਾਲੀਆਂ ਪੱਟੀਆਂ ਬੰਨ੍ਹ ਕੇ ਕੀਤਾ ਗਿਆ ਵਾ ਇਹਦਾ ਮੈਟਰ ਇਸ ਤਰ੍ਹਾਂ ਹੈ ਕਿ ਹਲਕਾ ਰਾਂਪੁਰਾ ਦੇ ਉਹ ਵਿਧਾਇਕ ਬਲਕਾਰ ਸਿੰਘ ਸਿੱਧੂ ਵੱਲੋਂ ਇੱਕ ਸਾਡਾ ਪੱਤਰਕਾਰ ਵੀਰ ਜਿਹਦਾ ਨਾਮ ਹੈਗਾ ਮਨਿੰਦਰਪਾਲ ਜੀ ਸਿੱਧੂ ਤੇ ਇੱਕ ਝੂਠਾ ਬਰਚਾ ਦਰਜ ਕਰ ਦਿੱਤਾ ਗਿਆ ਵਾ ਕਿ ਇਹ ਕਿਉਂ ਹੋਇਆ ਜੋ ਜੋ ਗਲਤ ਕੰਮ ਕਰ ਰਿਆ ਸੀ ਉਹ ਜਾਗਰ ਕਰ ਰਿਆ ਸੀ ਲਗਾਤਾਰ ਇਹ ਚੀਜ਼ ਨੂੰ ਲੈ ਕੇ ਉਹਦਾ ਜਿਹੜਾ ਉਹ ਪੀਏ ਆ ਰੇਸ਼ਮ ਸਿੰਘ ਆ ਜਿਹੜਾ ਉਹ ਕਬ ਗੁੰਡਾ ਰੱਖਿਆ ਉਥੇ ਗੁੰਡੇ ਦੇ ਨਾਮ ਤੇ ਜਾਣੇ ਜਾ ਰਿਆ ਉਹਨਾਂ ਵੱਲੋਂ ਪੁਲਿਸ ਇਹਨਾਂ ਦੀ ਸਰਕਾਰ ਆ ਉਹਨਾਂ ਨੂੰ ਦਬਾਇਆ ਜਾ ਰਿਹਾ ਸਾਡੇ ਪੱਤਰਕਾਰ ਵੀਰ ਨੂੰ ਤੇ ਉਹਨਾਂ ਦਾ ਪਰਿਵਾਰ ਜਿਹੜਾ ਬਹੁਤ ਵਾਸਤੇ ਹਮ ਸਦਮੇ ਦੇ ਵਿੱਚ ਆ ਅਗਰ ਉਹਨਾਂ ਨੇ ਸਾਡੇ ਪੱਤਰਕਾਰ ਵੀਰ ਨੂੰ ਜਾਂ ਉਹ ਪਰਵਾਹ ਨਹੀਂ ਕੋਈ ਵੀ ਅਭੀ ਨਭੀ ਕੋਈ ਚਰੀਦ ਆ ਗਈ ਸਾਡਾ ਪ੍ਰੈਸ ਐਕਟ ਸੋਸਾਇਟੀ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਕਰਨ ਲਈ ਤਿਆਰ ਆ ਇੱਕ ਮੈਸੇਜ ਦੇਣੋ ਭਗਵੰਤ ਮਾਨ ਸਾਹਿਬ ਨੂੰ ਕਿ ਦਿੱਲੀ ਦਿੱਲੀ ਵਾਲੇ ਤੇ ਤੁਹਾਡਾ ਬਿਸਤਰਾ ਗੋਲ ਕਰ ਦਿੱਤਾ ਉਹ ਪੰਜਾਬ ਦੀ ਵਾਰੀ ਆ ਤੇ ਜਦੋਂ ਪੱਤਰਕਾਰ ਸਾਥੀਆਂ ਦੇ ਵਿੱਚ ਚੌਥਾ ਥੰਮ ਹੈ ਜਿਹੜਾ ਦੇਖਦਾ ਜੇ ਉਹਨਾਂ ਦਾ ਤੁਸੀਂ ਇਸ ਤਰ੍ਹਾਂ ਦੇ ਪਰਚੇ ਦਰਜ ਕਰੋਗੇ ਸਾਡੇ ਸਾਥੀਆਂ ਦੇ ਉੱਤੇ ਤੇ ਹਾਥੀ ਲਾਂਗੇ ਪੂਛ ਲੈ ਗਈ ਆ ਸੋ ਮੇਰੀ ਭਗਵਾਨ ਸਾਹਿਬ ਨੂੰ ਬੇਨਤੀ ਆ ਤੇ ਜਿਹੜੇ ਪੱਤਰਕਾਰ ਸਾਡੇ ਵੀਰ ਤੋਂ ਪਰਚਾ ਜਿਹੜਾ ਦਰਜ ਕੀਤਾ ਤੁਰੰਤ ਰੱਦ ਕੀਤਾ ਜਾਵੇ ਅਗਰ ਕੋਨੇ 7 ਦਿਨ ਦਾ ਟਾਈਮ ਦੇਣੇ 7 ਦਿਨਾਂ ਦੇ ਵਿੱਚ ਵਿੱਚ ਜੇ ਇਹ ਪਰਚਾ ਜਿਹੜਾ ਮੈਂ ਸਾਡੇ ਸਾਥੀ ਦੇ ਤੁਸੀਂ ਦਰਜ ਕੀਤਾ ਮਨਿੰਦਰਜੀਤ ਸਿੰਘ ਸਿੱਧੂ ਦੇ ਜੇ ਨਾ ਖਾਰਜ ਕੀਤਾ ਗਿਆ ਤੇ ਇਹ ਪੂਰੇ ਪੰਜਾਬ ਦੇ ਵਿੱਚ ਜਿਹੜਾ ਸ ਸੰਘਰਸ਼ ਦਾ ਐਲਾਨ ਕੀਤਾ ਜਾਏਗਾ ਹਾਂ ਜੀ ਸਰਕਾਰ ਵੱਲੋਂ ਤੇ ਟਾਰਗੇਟ ਕੀਤਾ ਜਾ ਰਿਹਾ ਪੱਤਰਕਾਰਾਂ ਦੇਖੋ ਟਾਰਗੇਟ ਤਾਂ ਕੀਤਾ ਜਾਂਦਾ ਵੀ ਇਹਨਾਂ ਨੇ ਇੱਕ ਤਜਰਬਾ ਨਹੀਂ ਆਂਡਰੇ ਦਾ ਮਲੇ ਨੇ ਜਿੰਨੇ ਵੀ ਆਪਣੇ ਜਿਹੜੇ ਬਲਕਾਰ ਸਿੱਧੂ ਜੀ ਇੱਕ ਗਾਇਕ ਸੀ ਇਹਨਾਂ ਨੇ ਇਹ ਮੀਸ ਨੂੰ ਨਹੀਂ ਪਤਾ ਰਾਜਨੀਤੀ ਦੀ ਪਬਲਿਕ ਕੀ ਹੈ ਕਿ ਗਾਰੇ ਗਾਰੇ ਵਜਾਉਣ ਵਾਲਾ ਦੇ ਸਟੇਟਾਂ ਤੋਂ ਭੰਗੜੇ ਆਇਆ ਕਰਕੇ ਪਾਲੇ ਇਹਨੂੰ ਕੀ ਬੜਾ ਪਬਲਿਕ ਦਾ ਕੰਮ ਕਿੱਦਾਂ ਕਰਨਾ ਲੋਕਾਂ ਨੂੰ ਪੱਤਰਕਾਰਾਂ ਨਾਲ ਕੀ ਵੜੀਲ ਕਰਨਾ ਸੋ ਇਸ ਕਰਕੇ ਅਨਟਰੇਨ ਨੇ ਤੇ ਚਲੋ ਇਹ ਬਦਲਾਅ ਕਿ ਆ ਬਦਲਾਅ ਸਾਡੇ ਪੱਤਰਕਾਰ ਵੀਰਾਂ ਨੂੰ ਵੇਖਣ ਨੂੰ ਮਿਲਣਾ ਸਾਡੇ ਸਾਥੀਆਂ ਨੇ ਆਏ ਦਿਨ ਪਰਚੇ ਦਰਜ ਕੀਤੇ ਜਾ ਰਹੇ ਪੰਜਾਬ ਦੇ ਵਿੱਚ ਤੇ ਕੋਈ ਨਹੀਂ ਜੀ ਸਾਥੀਓ ਦਿਨ ਥੋੜੀ ਰਹਿ ਗਏ ਨੇ ਜੇ ਇਦਾਂ ਕਰਨਗੇ ਤੇ ਇਹਨਾਂ ਦਾ ਬਿਸਤਰਾ ਜਿਗਾ ਗੋਰ ਹੋ ਰਿਹਾ ਧੰਨਵਾਦ ਮੈਂ ਸਰਬਜੀਤ ਸਿੰਘ ਹੈਰੀ ਸ਼ੇਧਪਖਸਨ ਹੋਇਆ ਸਭ ਤੋਂ ਅੱਜ ਸਵੇਰ ਤੌਰ ਤੇ ਪੰਜਾਬ ਸਰਕਾਰ ਦੇ ਮਨਸੂਬੇ ਪੱਤਰਕਾਰਾਂ ਪ੍ਰਤੀ ਜਿਹੜੇ ਸਾਫ ਹੋ ਗਿਆ ਉਹ ਪੱਤਰਕਾਰ ਜਿਨ੍ਹਾਂ ਨੇ ਇਹ ਸਰਕਾਰ ਨੂੰ ਬਣਾਉਣ ਦੇ ਤੇ ਸਭ ਤੋਂ ਵੱਡਾ ਅਹਿਮ ਰੋਲ ਨਿਭਾਇਆ ਸੀਗਾ ਜਦੋਂ ਇਹਨਾਂ ਨੂੰ ਕੋਈ ਜਾਣਦਾ ਨਹੀਂ ਸੀਗਾ ਤੇ ਆਹੀ ਉਹ ਪੱਤਰਕਾਰ ਤੁਹਾਡੇ ਭਰਾ ਨੇ ਜਿਨ੍ਹਾਂ ਨੂੰ ਇਹ ਬਦਲਾ ਦੇ ਨਾਂ ਹੇਠ ਆਪਣੇ ਨਾਮ ਤੋੜਦੇ ਰਹੇ ਤੇ ਇਹ ਪੱਤਰਕਾਰ ਭਰਾ ਦਿਨ ਰਾਤ ਇਹਨਾਂ ਨਾਲ ਮਿਹਨਤ ਕਰਦੇ ਰਹੇ ਅੱਜ ਜਦੋਂ ਇਹ ਮੇਰੀ ਸਰਕਾਰ ਬਣੀ ਆ ਜਿਹੜੇ ਸਵਾਲੇ ਪਿਛਲੀਆਂ ਸਰਕਾਰਾਂ ਨੂੰ ਕਰਦੇ ਰਹੇ ਆ ਜਿਹੜੇ ਤੋਂ ਤਾਂ ਪਿਛਲੀਆਂ ਸਰਕਾਰਾਂ ਤੇ ਲੱਗ ਰਿਹਾ ਕਿ ਇੱਕ ਪੱਤਰਕਾਰ ਉਹ ਪੱਤਰਕਾਰ ਆ ਜਿਹੜਾ ਰਾਜੇ ਦੇ ਦਰਬਾਰ ਚ ਖਲੋ ਕੇ ਰਾਏ ਦੀ ਅੱਖ ਚ ਅੱਖ ਪਾ ਜਾਓ ਤੇ ਦੋਸਲਾਉਂਦਾ ਜੇ ਰਾਜਾ ਮੇਰੇ 90% ਕੰਮ ਸਹੀ ਕਰਦਾ ਤਾਂ ਪੱਤਰਕਾਰ ਤੇ ਇੰਨੀ ਜਿਹੀ ਤਾਕਤ ਹੁੰਦੀ ਆ ਕਿ ਉਹ ਇਹਦਾ 1% ਕੰਮ ਨਹੀਂ ਸਹੀ ਕਰਦਾ ਉਹਨੂੰ ਤਾਂ ਸਵਾਲ ਖੜੇ ਕਰਦਾ ਤੇ ਅੱਜ ਜਦੋਂ ਇਹ ਸਰਕਾਰ ਦੇ ਉੱਤੇ ਜਿਹੜੀ ਸਰਕਾਰ ਨੇ ਕੋਈ ਕੰਮ ਨਹੀਂ ਕੀਤੇ ਤੇ ਜਦੋਂ ਉਹਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਆ ਤਾਂ ਪੱਤਰਕਾਰ ਭਰਾ ਉਹਨਾਂ ਦੇ ਨਾਲ ਜਿਹੜਾ ਉਹਨਾਂ ਤੋਂ ਸਵਾਲ ਪੁੱਛਦੇ ਵੇਲੇ ਜੋ ਸਾਡੇ ਪੱਤਰਕਾਰ ਭਰਾਵਾਂ ਦੇਤੇ ਜਿਹੜੇ ਆ ਸਿੱਧੇ ਤੌਰ ਤੇ ਹਮਲਾ ਕੀਤਾ ਜਾਂਦਾ ਉਹਨਾਂ ਤੇ ਜਿਹੜੇ ਆ ਪਰਚੇ ਪਾਏ ਜਾਂਦੇ ਆ ਉਹ ਪੰਜਾਬ ਦੇ ਲੋਕਾਂ ਨੂੰ ਨਾਮਵਾ ਰਿਆ ਜਿੱਥੇ ਸਾਡੇ ਪੱਤਰਕਾਰ ਭਾਈਚਾਰੇ ਤੇ ਰੋਸ ਹੈ ਉੱਥੇ ਨਾਲ ਦੀ ਨਾਲ ਜਿੱਦੇ ਜਮਹੂਰੀ ਜਥੇ ਬਣਿਆ ਸੰਘਰਸ਼ੀਲ ਜਥੇ ਬਣਿਆ ਜਿਹੜੇ ਜਥੇ ਬਣਿਆ ਸੰਗਰਦਾ ਦੇ ਮੈਦਾਨ ਤੇ ਸਿੱਕ ਡਾ ਦੇ ਜਾਂਦੀਆਂ ਦੋਨੇ ਦਾ ਸਾਥ ਜਿਹੜਾ ਪੱਤਰਕਾਰ ਭਰਾ ਦਿੰਦੇ ਆ ਜਦੋਂ ਸਾਡੇ ਤੇ ਮੁਸੀਬਤ ਆਉਂਦੀ ਆ ਜਦੋਂ ਮੈਂ ਸਮਝਾ ਦਿੰਦਾ ਅੱਜ ਤੋਂ ਕੋਈ 7-8 ਮਹੀਨੇ ਪਹਿਲਾਂ ਸਾਡੇ ਜਿਹੜਾ ਨਸ਼ੇ ਦੇ ਖਿਲਾਫ ਮੁਹਿੰਮ ਚੱਲੀ ਸੀ ਤੇ ਉੱਥੋਂ ਦਾ ਐਮਐਲਏ ਜਸਵੀਰ ਥੰਦੂ ਸਾਡੇ ਤੇ ਪਰਚਾ ਕਰਾਉਣ ਜਾਂਦਾ ਤੇ ਸਭ ਤੋਂ ਪਹਿਲਾਂ ਸਾਡੇ ਜੱਥੇ ਦੇ ਬੰਦੀਆਂ ਦੇ ਨਾਲ ਆਣ ਕੇ ਪੱਤਰਕਾਰ ਭਰਾ ਖਲੋਤੇ ਸੀ ਤੇ ਸ਼ਾਬਾਸ਼ੀ ਦਿੰਦੇ ਆ ਸਲਾਮ ਕਰਦੇ ਆ ਉਸ ਵੇਲੇ ਦੇ ਐਸਐਚਓ ਸਰਦਾਰ ਨਿਸ਼ਾਨ ਸਿੰਘ ਜੀ ਨੇ ਜਿਨ੍ਹਾਂ ਨੇ ਕੁੱਠੇ ਪੈਰੀ ਉਸ ਐਮਐਲ ਨੂੰ ਵਾਪਸ ਬੋੜਿਆ ਸੀ ਮੈਂ ਉਸ ਬੱਚੇ ਤੇ ਉਸ ਭਰਾ ਦੇ ਪਰਚਾ ਨਹੀਂ ਕਰੂੰਗਾ ਪਰ ਇਹ ਤਾਕਤ ਕਿੰਨੀ ਦਿੱਤੀ ਹੈ ਪੱਤਰਕਾਰ ਭਰਾਵਾਂ ਨੇ ਸਾਡੀ ਗੱਲ ਜਿਹੜੀ ਪੂਰੀ ਦੁਨੀਆ 'ਚ ਪਹੁੰਚਾਈ ਸੀ ਜੇ ਅੱਜ ਸਾਡੇ ਪੱਤਰਕਾਰ ਭਰਾਵਾਂ ਦੇ ਉੱਤੇ ਜੇ ਆਪ ਦੇ ਪਰਚੇ ਕੀਤੇ ਜਾਣਗੇ ਤੇ ਫੇਰ ਅਸਲੀ ਚੋਪੜੀ ਬਿਠਾਗੇ ਪੱਤਰਕਾਰ ਭਰਾਵਾਂ ਦੇ ਨਾਲ ਅਸੀਂ ਪਹਿਲਾ ਮੋੜੀ ਹੋ ਗਏ ਇਹ ਸਰਕਾਰ ਦਾ ਆਡਾ ਲਗਾਉਣੇ ਤੇ ਇਹ ਸਰਕਾਰ ਨੂੰ ਦੱਸਾਂਗੇ ਜੇ ਅਸੀਂ ਸਿੱਧੇ ਮਠੋਲਾ ਜਾਣਦੇ ਤੇ ਅਸੀਂ ਪੈਰਾ ਦੇ ਕਿਤਰਾ ਸੜਦੇ ਹੋ ਉਹ ਜਲਦੀ ਜੇ ਸਾਡੇ ਪੱਤਰਕਾਰ ਭਰਾ ਤੇ ਹੱਕਸਕ ਦੀ ਗੱਲ ਕਰਦਾ ਉਹਦਾ ਪਰਚਾ ਕਾਉਂਸਲ ਲਾ ਕੇ ਦਿੱਤਾ ਇਹ ਮਹੀਮ ਜਿਹੜੀ ਆ ਪੂਰੇ ਪੰਜਾਬ ਤੇ ਲੈ ਕੇ ਜਾਵਾਂਗੇ ਤੇ ਇਹਨਾਂ ਦੀ ਜਿਹੜੀ ਉਹ ਤਾਹ ਤਾਹ ਸਰਕਾਰ ਦੀ ਕਰਾਵਾਂਗੇ ਜਿਹੜੀ ਇਹਨਾਂ ਨੇ ਕਦੀ ਸੁਣੀ ਨਾ ਹੋਵੇ ਇਹ ਸਰਕਾਰ ਸਿਰਫ ਲਫਾਫੇ ਦੀ ਸਰਕਾਰ ਆ ਤੇ ਲਫਾਫੇ ਤੱਕ ਸੀਮਤ ਰਹੀ ਅੱਜ ਲੋਕ ਬਦਲ ਦੇ ਨਾਂ ਦੇਤੇ ਬਦਲਾ ਜਿਹੜਾ ਮਹਿਸੂਸ ਕਰ ਰਿਹਾ ਆਪਣੇ ਨਾਲ ਜਿਵੇਂ ਸਰਕਾਰ ਸਰ ਤੋਂ ਬਦਲਾ ਲੈ ਰਹੀ ਆ ਬਦਲਾਅ ਤੋਂ ਬਦਲੇ ਕੱਕ ਇਹ ਸਰਕਾਰ ਸਾਨੂੰ ਲੈ ਆਈ ਆ ਸੋ ਦੋਸਤੋ ਅੱਜ ਜਿੱਥੇ ਸਾਰੇ ਪੱਤਰਕਾਰ ਭਰਾ ਇਕੱਠੇ ਹੋ ਕੇ ਇੱਥੇ ਸ਼ਿਪਕਸੇ ਨੋਇਨ ਫੋਦਾ ਦੇ ਅਗੂ ਲੈਣਾ ਤੇ ਮੈਂ ਪੱਤਰਕਾਰ ਭਰਾਵਾਂ ਨੂੰ ਭਰੋਸਾ ਦਿਵਾਉਣਾ ਵੀ ਜਦੋਂ ਵੀ ਕਿਤੇ ਜਹਰ ਵੀ ਉਹਨਾਂ ਨੂੰ ਜ਼ਰੂਰ ਤੇ ਆ ਇਸ ਪਰਚਾ ਕੰਸਲ ਗ੍ਰਾਉਂਡ ਤੋਂ ਸਾਡੀ ਨਿਜਤੇਬੰਦੀ ਮੋੜੀ ਹੋ ਗਿਆ ਆਪਣੇ ਪੱਤਰਕਾਰ ਭਰਾਵਾਂ ਨਾਲ ਖਲੋਵੇਗੀ ਧੰਨਵਾਦ